ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਹਰਜੋਤ kaur, ਤੁਸੀਂ ਵੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਸਾਡੇ ਨਾਲ ਜੁੜੇ ਹੋਏ ਨੇ ਸੀਨੀਅਰ ਪੱਤਰਕਾਰ surinder dalla ਜੀ। ਬਹੁਤ ਬਹੁਤ ਸਵਾਗਤ ਹੈ dalla ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਹਰਜੋਤ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਔਰ ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
Dalla ਜੀ, ਚੰਡੀਗੜ੍ਹ ਦੇ ਵਿੱਚ congress ਪਾਰਟੀ ਅਤੇ aam aadmi ਪਾਰਟੀ ਵਿਚਾਲੇ ਗੱਠਜੋੜ ਤੋਂ ਬਾਅਦ ਜੋ ਹੈ ਸਿਆਸੀ ਮਾਹੌਲ ਫਿਰ ਤੋਂ ਬਹੁਤ ਗਰਮਾਇਆ ਨਜ਼ਰ ਆ ਰਿਹਾ ਹੈ, ਕਿਉਂਕਿ ਇਹ ਜ਼ਰੂਰ ਗੱਲਾਂ ਹੋ ਰਹੀਆਂ ਨੇ, ਸਵਾਲ ਕਈ ਖੜੇ ਹੋ ਰਹੇ ਨੇ ਕਿ ਕੀ ਹੁਣ punjab ਦੇ ਵਿੱਚ ਵੀ aam aadmi ਪਾਰਟੀ ਅਤੇ congress ਪਾਰਟੀ ਦਾ ਜਿਹੜਾ ਗੱਠਜੋੜ ਹੈ 24 ਦੀਆਂ ਚੋਣਾਂ ਲਈ ਦਿਖੇਗਾ ਜਾਂ ਫਿਰ ਨਹੀਂ। ਨਾਲ ਦੀ ਨਾਲ ਜੇਕਰ ਅਸੀਂ ਗੱਲ ਕਰੀਏ, ਸੁਖਬੀਰ badal ਤੋਂ ਲੈ ਕੇ bjp ਤੱਕ ਸਭ ਨੇ ਹੀ aam aadmi ਪਾਰਟੀ ਅਤੇ congress ਪਾਰਟੀ ਦੇ ਉੱਪਰ ਤਿੱਖੇ ਸਿਆਸੀ ਹਮਲੇ ਵੀ ਬੋਲੇ ਨੇ ਇਸ ਗੱਠਜੋੜ ਨੂੰ ਲੈ ਕੇ ਖਾਸ ਤੌਰ ਤੇ। ਸੋ ਕਿਵੇਂ ਦੇਖਦੇ ਹੋ ਤੁਸੀਂ ਇਸ ਪੂਰੇ ਮਾਮਲੇ ਨੂੰ, ਜਿਹੜਾ ਇਹ ਚੰਡੀਗੜ੍ਹ ਦੇ ਲਈ ਗੱਠਜੋੜ ਹੋਇਆ, punjab ਵਿੱਚ ਆਉਣ ਵਾਲੀ ਸਥਿਤੀਆਂ ਕਿਵੇਂ ਹੋ ਸਕਦੀਆਂ ਨੇ, ਜਾਂ ਫਿਰ ਵਿਰੋਧੀਆਂ ਵੱਲੋਂ, ਸੁਖਬੀਰ ਸਿੰਘ badal ਵੱਲੋਂ ਜਾਂ bjp ਵੱਲੋਂ ਜਿਹੜੇ ਤਿੱਖੇ ਸਿਆਸੀ ਹਮਲੇ ਕੀਤੇ ਗਏ ਨੇ, ਕਿਵੇਂ ਵੇਖਦੇ ਹੋ ਅੱਜ ਦੀ ਇਹ ਤਸਵੀਰ?
ਹਰਜੋਤ ਜੀ, ਚੰਡੀਗੜ੍ਹ ਦੇ ਵਿੱਚ ਜੋ ਕੁਝ ਵਾਪਰਿਆ ਹੈ ਉਹਨੇ ਸੱਚਮੁੱਚ ਸਾਰਿਆਂ ਨੂੰ ਹੈਰਾਨ ਕਰ ਦਿੱਤਾ ਹੈ। ਕਿਸੇ ਨੂੰ ਉਮੀਦ ਨਹੀਂ ਸੀ, ਖਾਸ ਤੌਰ ਤੇ punjab ਦੀਆਂ ਵਿਰੋਧੀ ਪਾਰਟੀਆਂ ਨੂੰ, ਕਿ bjp ਨੂੰ ਮੇਅਰ ਦੀ ਸੀਟ ਤੋਂ ਲਾਂਭੇ ਕਰਨ ਦੇ ਲਈ aam aadmi ਪਾਰਟੀ ਅਤੇ congress ਵਾਲੇ ਗੱਠਜੋੜ ਕਰ ਲੈਣਗੇ। ਇਸ ਤੋਂ ਪਹਿਲਾਂ ਅਸੀਂ delhi ਦੇ ਵਿੱਚ ਵੇਖਿਆ, delhi ਦੇ ਵਿੱਚ aam aadmi ਪਾਰਟੀ ਨੇ ਆਪਣਾ ਮੇਅਰ ਬਣਾਇਆ। delhi ਦੇ ਵਿੱਚ ਵੀ bjp ਔਰ aam aadmi ਪਾਰਟੀ ਦੇ ਵਿੱਚ ਬਹੁਤ ਜ਼ਿਆਦਾ ਰੌਲਾ ਸੀ, ਲੇਕਿਨ ਕਿਉਂਕਿ aam aadmi ਪਾਰਟੀ ਕੋਲੇ ਬਹੁਮਤ ਬਹੁਤ ਵੱਡਾ ਸੀ, ਇਸ ਕਰਕੇ delhi 'ਚ aam aadmi ਪਾਰਟੀ ਨੇ ਆਪਣਾ ਮੇਅਰ ਬਣਾਇਆ। ਜਦੋਂ ਤੱਕ ਚੰਡੀਗੜ੍ਹ ਦੀ ਗੱਲ ਕਰਦੇ ਹਾਂ, ਚੰਡੀਗੜ੍ਹ ਦੇ ਵਿੱਚ ਸਥਿਤੀਆਂ ਬਹੁਤ ਨੇੜੇ ਸੀ ਔਰ ਕਿਸੇ ਵੇਲੇ ਲੱਗਦਾ ਸੀ ਕਿ aam aadmi ਪਾਰਟੀ ਚੰਡੀਗੜ੍ਹ 'ਚ ਵੀ ਆਪਣਾ ਮੇਅਰ ਬਣਾ ਸਕਦੀ ਹੈ, ਲੇਕਿਨ bjp ਦਾ ਮੇਅਰ ਬਣਿਆ। ਹਾਲ ਫਿਲਹਾਲ 'ਚ ਜੇ ਗੱਲ ਕਰੀਏ ਤੇ bjp ਕੋਲੇ ਹੁਣ 14 ਕੌਂਸਲਰ ਨੇ ਚੰਡੀਗੜ੍ਹ ਦੇ ਵਿੱਚ ਔਰ aam aadmi ਪਾਰਟੀ ਕੋਲੇ 13, ਔਰ bjp ਕੋਲੇ 14 ਕੌਂਸਲਰ ਦੇ ਨਾਲ ਨਾਲ ਇੱਕ ਸੀਟ ਹੈ ਜਿਹੜੀ ਉਹ ਮੈਂਬਰ ਪਾਰਲੀਮੈਂਟ ਦੀ ਵੋਟ ਦੇ ਰੂਪ ਦੇ ਵਿੱਚ ਵੀ ਮੌਜੂਦ ਹੈ, ਮੈਂਬਰ ਪਾਰਲੀਮੈਂਟ ਵੋਟ ਪਾ ਸਕਦੇ ਨੇ। ਸੋ bjp ਕੋਲੇ ਚੰਡੀਗੜ੍ਹ 'ਚ 15 ਵੋਟਾਂ ਨੇ ਤੇ aam aadmi ਪਾਰਟੀ ਕੋਲੇ 13 ਔਰ congress ਕੋਲੇ 7 ਔਰ ਅਕਾਲੀ ਦਲ ਕੋਲੇ 1। ਅਗਰ ਅਕਾਲੀ ਦਲ ਕਿਸੇ ਨੂੰ ਵੀ ਨਹੀਂ ਪਾਉਂਦਾ, ਅਗਰ bjp ਨੂੰ ਪਾ ਦਿੰਦਾ ਹੈ ਤੇ bjp ਕੋਲੇ 16 ਹੋ ਜਾਣਗੀਆਂ, ਅਗਰ ਕਿਸੇ ਨੂੰ ਨਹੀਂ ਪਾਉਂਦਾ ਤਾਂ bjp ਕੋਲੇ 15 ਰਹਿ ਜਾਣਗੀਆਂ। ਪਰ aap ਤੇ congress ਇਕੱਠੇ ਹੋ ਕੇ 20 ਵੋਟਾਂ ਹਾਸਲ ਕਰ ਸਕਦੇ ਨੇ ਅਗਰ ਸਾਰੇ ਇੱਕ ਦੂਜੇ ਨੂੰ ਵੋਟਾਂ ਪਾਉਂਦੇ ਨੇ। ਹੁਣ ਗੱਠਜੋੜ ਇਹ ਹੋਇਆ ਕਿ ਮੇਅਰ aam aadmi ਪਾਰਟੀ ਦਾ ਹੋਏਗਾ, ਸੀਨੀਅਰ ਡਿਪਟੀ ਮੇਅਰ ਔਰ ਡਿਪਟੀ ਮੇਅਰ congress ਦਾ ਹੋਏਗਾ ਔਰ 18 ਜਨਵਰੀ ਨੂੰ ਵੋਟਾਂ ਨੇ ਔਰ aap ਔਰ congress ਨੇ ਗੱਠਜੋੜ ਦਾ ਐਲਾਨ ਕੱਲ੍ਹ ਕੀਤਾ ਕਿ ਅਸੀਂ ਚੰਡੀਗੜ੍ਹ 'ਚ ਗੱਠਜੋੜ ਕਰਦੇ ਹਾਂ।
ਇਸ ਤੋਂ ਬਾਅਦ ਪੂਰੇ ਮੀਡੀਆ ਦੇ ਵਿੱਚ ਰੌਲਾ ਪੈ ਗਿਆ। ਪੋਲੀਟੀਕਲ ਤੌਰ ਤੇ ਪੰਜਾਬ 'ਚ bjp ਨੇ, ਅਕਾਲੀ ਦਲ ਨੇ ਪੰਜਾਬ 'ਚ congress ਤੇ ਆਪ ਨੂੰ ਘੇਰਿਆ। ਸੁਖਬੀਰ badal ਦਾ ਬਿਆਨ ਆਇਆ ਕਿ aam aadmi ਪਾਰਟੀ ਤੇ congress ਅੰਦਰ ਖਾਤੇ ਇੱਕੋ ਨੇ। ਪੰਜਾਬ ਦੇ ਲੋਕਾਂ ਸਾਹਮਣੇ ਅਸਲ ਚਿਹਰਾ ਆ ਗਿਆ, ਜਦਕਿ ਆਪ ਔਰ bjp ਦੇ ਲਈ ਇਸ ਵਕਤ ਵਕਾਰ ਦੀ ਲੜਾਈ ਇਹ ਹੈ, ਆਪ ਔਰ congress ਲਈ ਇਸ ਵਕਤ ਵਕਾਰ ਇਸ ਗੱਲ ਦਾ ਬਣਿਆ ਹੋਇਆ ਕਿ ਕਿਸੇ ਕੀਮਤ ਤੇ ਵੀ ਚੰਡੀਗੜ੍ਹ 'ਚ bjp ਨਾ ਜਿੱਤੇ। ਅਗਰ ਆਪ ਔਰ congress ਚੰਡੀਗੜ੍ਹ 'ਚ ਮੇਅਰ ਆਪਣਾ ਬਣਾ ਲੈਂਦੇ ਨੇ ਤੇ ਚੰਡੀਗੜ੍ਹ ਦੀ ਜਿਹੜੀ ਯੂਟੀ ਦੀ ਇੱਕਮਾਤਰ ਸੀਟ ਹੈ, ਇੱਕੋ ਇੱਕ ਸੀਟ ਹੈ, ਉਹ congress ਤੇ ਆਪ ਗਠਬੰਧਨ 'ਚ ਜਿੱਤ ਸਕਦੇ ਨੇ। ਇਹ ਬਹੁਤ ਵੱਡਾ ਉਹਨਾਂ ਨੂੰ ਫਾਇਦਾ ਇਹਦਾ ਮਿਲ ਸਕਦਾ ਹੈ। ਔਰ ਅਗਰ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਆਪ ਔਰ congress ਦਾ ਆਉਂਦਾ ਹੈ, ਜੇ ਗੱਲ ਅਸੀਂ ਆਪ ਦੀ ਕਰੀਏ ਤੇ ਸਿੱਧਾ ਸਿੱਧਾ ਪੰਜਾਬ 'ਚ aam aadmi ਪਾਰਟੀ ਦੀ ਸਰਕਾਰ ਹੈ। ਸੋ ਚੰਡੀਗੜ੍ਹ ਦਾ ਮੈਂਬਰ ਪਾਰਲੀਮੈਂਟ ਵੀ ਅਗਰ ਆਪ ਦਾ ਆਉਂਦਾ ਹੈ ਜਾਂ congress ਦਾ ਆਉਂਦਾ ਹੈ, ਉਹਦੇ ਨਾਲ bjp ਨੂੰ ਪੰਜਾਬ ਅਤੇ ਚੰਡੀਗੜ੍ਹ ਤੋਂ ਦੂਰ ਰੱਖਣ 'ਚ ਦੋਵੇਂ ਪਾਰਟੀਆਂ ਕਾਮਯਾਬ ਹੋ ਸਕਦੀਆਂ ਨੇ। ਉਂਝ bjp ਪਿਛਲੇ 2 ਸਾਲਾਂ, ਦੋ ਟਰਮਸ ਤੋਂ ਲਗਾਤਾਰ ਜਿੱਤ ਰਹੀ ਹੈ ਚੰਡੀਗੜ੍ਹ ਦੇ ਵਿੱਚ। ਬੀਬੀ ਕਿਰਨ ਖੇਰ ਉਹ ਦੋ ਵਾਰ ਤੋਂ ਮੈਂਬਰ ਪਾਰਲੀਮੈਂਟ ਨੇ। ਹੁਣ ਸਵਾਲ ਇਹ ਹੈ ਵੀ ਕੀ ਪੰਜਾਬ 'ਚ ਵੀ ਚੰਡੀਗੜ੍ਹ ਦੀ ਤਰਜ਼ ਤੇ ਸਮਝੌਤਾ ਹੋਊਗਾ? ਚੰਡੀਗੜ੍ਹ ਪੰਜਾਬ ਤੇ ਹਰਿਆਣੇ ਦੀ ਸਾਂਝੀ ਰਾਜਧਾਨੀ ਹੈ। ਮੈਂ ਮੰਨਦਾ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੈ। ਹੁਣ ਅਗਰ ਪੰਜਾਬ ਦੀ ਰਾਜਧਾਨੀ 'ਚ ਆਪ ਤੇ congress ਸਮਝੌਤਾ ਕਰਦੇ ਨੇ ਤੇ ਕੀ ਇਹ ਸਮਝੌਤਾ ਪੰਜਾਬ ਦੇ ਵਿੱਚ ਵੀ ਹੋਏਗਾ? ਇਹ ਬਹੁਤ ਵੱਡਾ ਸਵਾਲ ਹੈ ਔਰ ਮੈਨੂੰ ਲੱਗਦਾ ਹੈ ਪੰਜਾਬ 'ਚ ਸਮਝੌਤਾ ਨਹੀਂ ਹੋਏਗਾ। ਚੰਡੀਗੜ੍ਹ ਦੇ ਵਿੱਚ ਆਪ ਤੇ congress ਦਾ ਸਮਝੌਤਾ ਇੱਕ ਮਜਬੂਰੀ ਸੀ ਉਸ ਸੂਰਤ 'ਚ ਜਿੱਥੇ ਉਹਨਾਂ ਨੂੰ ਜਿੱਤ ਨਜ਼ਰ ਆਉਂਦੀ ਹੈ ਕਿ ਅਸੀਂ 20 ਕੌਂਸਲਰ ਬਣ ਗਏ ਹਾਂ ਔਰ 20 ਕੌਂਸਲਰ ਦੇ ਨਾਲ ਆਪ ਤੇ congress ਆਰਾਮ ਨਾਲ ਮੇਅਰ ਉੱਥੇ ਬਣਾ ਸਕਦੇ ਨੇ। ਜਿੱਥੋਂ ਤੱਕ ਪੰਜਾਬ ਦੀ ਗੱਲ ਹੈ, ਇਹ ਵੀ ਮੈਨੂੰ ਮਹਿਸੂਸ ਹੋ ਰਿਹਾ ਹੈ ਕਿ aam aadmi ਪਾਰਟੀ ਔਰ congress ਇਸ ਹੱਦ ਤੱਕ ਪਹੁੰਚ ਚੁੱਕੇ ਨੇ ਕਿ ਜਿਹੜਾ ਉਹਨਾਂ ਦੇ ਗਠਬੰਧਨ ਦੀ ਚਰਚਾ ਹੋ ਰਹੀ ਹੈ, ਅਲਾਇੰਸ ਦੀ ਗੱਲ ਹੋ ਰਹੀ ਹੈ, ਉਹਦੇ ਵਿੱਚ ਪੰਜਾਬ ਸ਼ਾਮਲ ਨਹੀਂ ਹੈ। ਉਹਦੇ ਵਿੱਚ ਚੰਡੀਗੜ੍ਹ, delhi, ਰਾਜਸਥਾਨ, ਗੋਆ, ਗੁਜਰਾਤ, ਮੱਧ ਪ੍ਰਦੇਸ਼, ਛੱਤੀਸਗੜ੍ਹ, ਉੱਤਰ ਪ੍ਰਦੇਸ਼, ਇਹ ਸਾਰੇ ਸੂਬੇ ਸ਼ਾਮਲ ਰਹਿਣਗੇ। ਸੋ aam aadmi ਪਾਰਟੀ ਔਰ congress ਦੇ ਵਿੱਚ ਜਿਹੜੀ ਗੱਠਜੋੜ ਦੀ ਗੱਲ ਹੈ, ਮੇਰੇ ਮੁਤਾਬਕ ਪੰਜਾਬ ਤੋਂ ਬਿਨਾਂ ਚੱਲ ਰਹੀ ਹੈ। ਔਰ ਪੰਜਾਬ 'ਚ ਭਗਵੰਤ ਮਾਨ ਵੀ 13-0 ਦੀ ਗੱਲ ਕਰ ਚੁੱਕੇ ਨੇ ਔਰ ਭਗਵੰਤ ਮਾਨ ਕੱਚਾ ਖਿਡਾਰੀ ਨਹੀਂ ਹੈ। ਭਗਵੰਤ ਮਾਨ ਜਦੋਂ ਵੀ ਟਵੀਟ ਕਰ ਰਿਹਾ ਇਸ ਗੱਲ ਤੇ ਕਿ ਇਸ ਵਾਰ ਪੰਜਾਬ ਬਣੂਗਾ ਹੀਰੋ 13-0, ਇਹਦਾ ਮਤਲਬ ਹੈ ਭਗਵੰਤ ਮਾਨ ਅਤੇ ਅਰਵਿੰਦ kejariwal ਇੱਕ ਸਹਿਮਤੀ ਤੇ ਪਹੁੰਚ ਚੁੱਕੇ ਨੇ ਕਿ ਅਸੀਂ ਪੰਜਾਬ 'ਚ ਕਿਸੇ ਨਾਲ ਗੱਠਜੋੜ ਨਹੀਂ ਕਰਨਾ। ਔਰ Aam Aadmi ਪਾਰਟੀ ਲਈ ਇਕੱਲੇ ਚੋਣਾਂ ਲੜਨ ਦਾ ਦਾਅਵਾ ਇਸ ਕਰਕੇ ਵੀ ਮਜ਼ਬੂਤ ਹੋ ਜਾਂਦਾ ਹੈ ਕਿਉਂਕਿ ਪੰਜਾਬ ਦੀ ਲੀਡਰਸ਼ਿਪ, ਜ਼ਿਆਦਾਤਰ ਲੀਡਰਸ਼ਿਪ ਜਿਹੜੀ ਇਸ ਵਕਤ ਸੰਗਠਨ 'ਚ ਹੈ ਪੰਜਾਬ congress ਦੇ, ਰਾਜਾ ਵੜਿੰਗ ਜਾਂ ਪ੍ਰਤਾਪ ਬਾਜਵਾ ਜਾਂ ਸੁਖਜਿੰਦਰ ਰੰਧਾਵਾ, ਜ਼ਿਆਦਾਤਰ ਲੀਡਰ ਵਿਰੋਧ ਕਰ ਚੁੱਕੇ ਨੇ ਹਾਈ ਕਮਾਂਡ ਅੱਗੇ ਕਿ ਅਸੀਂ ਕਿਸੇ ਕੀਮਤ ਤੇ ਸਮਝੌਤਾ ਨਹੀਂ ਕਰਨਾ। ਇੱਕ ਲੀਡਰ ਨੇ ਤਾਂ ਇੱਥੋਂ ਤੱਕ ਵੀ ਕਹਿਤਾ ਕਿ ਜੇ ਸਮਝੌਤਾ ਹੋਇਆ ਤੇ ਅਸੀਂ ਘਰੇ ਬਹਿ ਜਾਵਾਂਗੇ। ਸੋ ਮੈਨੂੰ ਲੱਗਦਾ ਹੈ congress ਦੀ ਹਾਈ ਕਮਾਂਡ ਵੀ ਇਹ ਗੱਲ ਮਹਿਸੂਸ ਕਰ ਚੁੱਕੀ ਹੈ ਕਿ ਅਸੀਂ ਪੰਜਾਬ 'ਚ ਆਪਣੇ ਆਪਣੇ ਪੱਧਰ ਤੇ 13 ਸੀਟਾਂ ਲੜੀਏ। ਉਹਦੇ ਪਿੱਛੇ ਇਹ ਵੀ ਤਰਕ ਦਿੱਤੇ ਜਾ ਰਹੇ ਨੇ ਕਿ ਪੰਜਾਬ 'ਚ bjp ਬਹੁਤ ਜ਼ਿਆਦਾ ਕਮਜ਼ੋਰ ਹੈ, aam aadmi ਪਾਰਟੀ ਅਤੇ congress ਦੋਵਾਂ ਦੇ ਵਿੱਚ ਮੁਕਾਬਲਾ ਹੈ। ਅਗਰ 13 ਸੀਟਾਂ ਦੇ ਵਿੱਚ ਦੋਵੇਂ ਪਾਰਟੀਆਂ ਜਿੰਨੀਆਂ ਸੀਟਾਂ ਜਿੱਤਣਗੀਆਂ, ਉਹ ਸਾਰੀਆਂ india ਗਠਬੰਧਨ ਦੇ ਹਿੱਸੇ ਹੀ ਆਉਣਗੀਆਂ, ਕਿਉਂਕਿ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ congress ਔਰ ਆਪ ਵੱਲੋਂ ਇਹ ਮੰਨਿਆ ਜਾ ਰਿਹਾ ਕਿ ਇਸ ਵਾਰ bjp ਨੂੰ ਇੱਕ ਵੀ ਸੀਟ ਨਹੀਂ ਮਿਲੇਗੀ। ਉਂਝ ਮੈਨੂੰ ਲੱਗਦਾ ਇਸ ਵਕਤ bjp ਸਿਰਫ ਸਿਟਿੰਗ ਐਮਪੀ ਨੇ ਜਿਹੜੇ ਉਹਨਾਂ ਦੇ ਮੰਤਰੀ ਸੋਮ ਪ੍ਰਕਾਸ਼, ਉੱਥੇ ਮੁਕਾਬਲੇ ਦੀ ਸਥਿਤੀ 'ਚ ਹੋ ਸਕਦੀ ਹੈ ਅਗਰ bjp ਉੱਥੇ ਚੰਗੇ ਤਰੀਕੇ ਦੇ ਨਾਲ ਆਪਣਾ ਉਮੀਦਵਾਰ ਉਤਾਰਦੀ ਹੈ, ਕਿਉਂਕਿ ਅੰਮ੍ਰਿਤਸਰ ਔਰ ਗੁਰਦਾਸਪੁਰ ਲਈ bjp ਕੋਲੇ ਇਸ ਵਕਤ ਕੋਈ ਮਜ਼ਬੂਤ ਉਮੀਦਵਾਰ ਨਜ਼ਰ ਨਹੀਂ ਆ ਰਿਹਾ। ਇਹ ਵੀ ਚਰਚਾਵਾਂ ਨੇ ਕਿ bjp ਇਸ ਵਾਰ ਫੇਰ ਜਿਹੜੇ ਫਿਲਮੀ ਸਿਤਾਰੇ ਨੇ ਜਾਂ ਸੈਲੀਬ੍ਰਿਟੀਜ਼ ਨੇ, ਮੰਨੇ ਪਰਮੰਨੇ ਲੋਕ ਨੇ, ਉਹਨਾਂ ਨੂੰ ਉਤਾਰਨ ਦਾ ਸਹਾਰਾ ਲੈ ਸਕਦੀ ਹੈ, ਪਰ ਗੁਰਦਾਸਪੁਰ ਦੇ ਵਿੱਚ ਸੰਨੀ ਦਿਓਲ ਦਾ ਤਜਰਬਾ ਲੋਕਾਂ ਦੇ ਸਾਹਮਣੇ ਹੈ। ਇਸ ਕਰਕੇ bjp ਇਸ ਵਕਤ ਬਹੁਤ ਨਵੇਂ ਉਮੀਦਵਾਰਾਂ ਦੀ ਭਾਲ ਦੇ ਵਿੱਚ ਵੀ ਹੈ। ਹਾਲਾਂਕਿ ਬਹੁਤ ਸਾਰੇ ਜਿਹੜੇ congress ਤੋਂ bjp 'ਚ ਗਏ, ਉਹ ਵੀ ਦਾਅਵੇਦਾਰ ਨੇ, ਪਰ ਆਪ ਔਰ congress bjp ਨੂੰ ਦਾਅਵੇਦਾਰ ਨਹੀਂ ਮੰਨਦੇ ਕਿਉਂਕਿ bjp punjab ਦੇ ਕਿਸਾਨਾਂ ਦੇ ਮਸਲੇ ਹੱਲ ਨਹੀਂ ਕਰ ਸਕੀ। ਇਹ ਇੱਕ ਬਹੁਤ ਵੱਡਾ ਫੈਕਟਰ ਹੈ ਜਿਹਦੇ ਕਰਕੇ bjp ਕਿਸੇ ਵੀ ਲੋਕ ਸਭਾ ਹਲਕੇ ਦੇ ਵਿੱਚ ਸਾਰੀਆਂ ਸੀਟਾਂ 'ਚ ਪ੍ਰਭਾਵ ਨਹੀਂ ਰੱਖ ਰਹੀ, ਇਹ ਮੰਨਿਆ ਜਾਂਦਾ ਹੈ ਬਹੁਤ ਸਾਰੇ ਜਿਹੜੇ ਵਿਸ਼ਾ ਮਾਹਰ ਹੈ ਉਹਨਾਂ ਵੱਲੋਂ। ਖੈਰ, congress ਤੇ ਆਪ ਅਗਰ ਵੱਖਰੇ ਵੱਖਰੇ ਲੜਦੇ ਨੇ, ਉਹਨਾਂ ਦੀ ਨਜ਼ਰ 'ਚ ਅਸੀਂ ਦੋਵੇਂ ਤਕੜੇ ਹਾਂ, ਅਸੀਂ ਬਰਾਬਰ ਦੀਆਂ ਸੀਟਾਂ ਜਿੱਤਾਂਗੇ, ਪਰ ਇਹ ਨਿਰਭਰ ਕਰੇਗਾ ਜਦੋਂ congress ਦੀਆਂ ਸੀਟਾਂ ਵੰਡੀਆਂ ਜਾਣਗੀਆਂ, ਕਿਉਂਕਿ congress ਦੀ ਫੁੱਟ ਦੁਨੀਆ ਤੋਂ ਲੁਕੀ ਨਹੀਂ। congress ਦੀ ਹਰ ਸੀਟ ਤੇ ਕਈ ਕਈ ਦਾਅਵੇਦਾਰ ਨੇ। aam aadmi ਪਾਰਟੀ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਦਾਅਵੇਦਾਰ ਨੇ, ਪਰ aam aadmi ਪਾਰਟੀ ਦੇ ਵਿੱਚ ਬਗਾਵਤ ਵੇਖਣ ਨੂੰ ਨਹੀਂ ਮਿਲਦੀ, ਜਦਕਿ congress ਦੇ ਵਿੱਚ ਬਗਾਵਤ ਹੁਣੇ ਤੋਂ ਨਜ਼ਰ ਆ ਰਹੀ ਹੈ। ਔਰ ਜਦੋਂ ਪਾਰਟ 2 ਸ਼ੁਰੂ ਹੋਣਾ ਹੈ ਸੀਟਾਂ ਦੀ ਵੰਡ ਦਾ, ਤੇ congress ਦੇ ਰੌਲੇ ਤੇ ਬਗਾਵਤ ਸਾਡੇ ਸਾਹਮਣੇ ਆਊਗੀ ਔਰ ਉਸ ਮੌਕੇ ਇਹ ਤਸਵੀਰ ਸਾਫ਼ ਹੋਏਗੀ ਕਿ congress ਕਿੱਥੇ ਹੈ। ਅਗਰ congress ਫੇਰ ਬਗਾਵਤ ਚ ਆਈ, congress ਲੜੀ, ਤਾਂ congress ਇੱਕ ਦੂਜੇ ਦੀਆਂ ਵੋਟਾਂ ਕੱਟੇਗੀ ਤੇ ਸਪਸ਼ਟ ਤੌਰ ਤੇ ਭਗਵੰਤ ਮਾਨ ਦਾ ਜਿਹੜਾ ਨਾਅਰਾ ਹੈ 13-0, ਉਹ ਜ਼ਿਆਦਾ ਸਾਫ਼ ਨਜ਼ਰ ਆਉਣ ਲੱਗੇਗਾ।
Dalla ਜੀ, ਉਧਰ ਅਕਾਲੀ ਦਲ ਦੀਆਂ ਵੀ ਚਿੰਤਾਵਾਂ ਵੱਧ ਗਈਆਂ ਨੇ। ਕੱਲ ਬਹੁਜਨ ਸਮਾਜ ਪਾਰਟੀ ਵੱਲੋਂ ਮਾਇਆਵਤੀ ਨੇ ਐਲਾਨ ਕਰ ਦਿੱਤਾ ਕਿ ਉਹ ਆਪਣੇ ਦਮ ਤੇ ਹੀ ਚੋਣਾਂ ਲੜਨਗੇ। ਸੋ ਇਸ ਸਥਿਤੀ ਨੂੰ ਵੀ ਜ਼ਰੂਰ ਸਮਝਣ ਦੀ ਇੱਥੇ ਜ਼ਰੂਰਤ ਹੈ ਕਿ ਹੁਣ ਕਿਵੇਂ ਦੇਖਿਆ ਜਾਏ, ਕਿਉਂਕਿ ਜੇਕਰ ਆਪਾਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ ਤਾਂ ਕੀ ਭੂਮਿਕਾ ਉਹਨਾਂ ਇਸ ਪਾਰਟੀ ਦੀ ਵੀ ਲੋਕ ਸਭਾ ਚੋਣਾਂ ਦੇ ਲਈ ਨਜ਼ਰ ਆ ਰਹੀ ਹੈ? ਅਗਰ ਅਕਾਲੀ ਦਲ ਦੀ ਸਥਿਤੀ ਸਮਝੀਏ। ਜੇਕਰ ਬਹੁਜਨ ਸਮਾਜ ਪਾਰਟੀ ਪੰਜਾਬ ਦੇ ਵਿੱਚ ਜੋ ਹੈ ਅਕਾਲੀ ਦਲ ਦੇ ਨਾਲ ਮਿਲ ਕੇ ਚੋਣਾਂ ਨਹੀਂ ਲੜਦੀ ਹੈ, ਤਾਂ ਅਕਾਲੀ ਦਲ ਦੀ ਸਥਿਤੀ ਕੀ ਨਜ਼ਰ ਆ ਰਹੀ ਹੈ? ਕਿੰਨਾ ਕੁ ਵੱਡਾ ਘਾਟਾ ਪੈਂਦਾ ਨਜ਼ਰ ਆ ਰਿਹਾ ਹੈ ਇਸ ਫੈਸਲੇ ਨਾਲ, ਬਹੁਜਨ ਸਮਾਜ ਪਾਰਟੀ ਦੇ ਇਸ ਫੈਸਲੇ ਦੇ ਨਾਲ ਅਕਾਲੀ ਦਲ ਦੇ ਉੱਤੇ?
ਦੇਖੋ, ਅਗਰ ਅਕਾਲੀ ਦਲ ਦੇ ਨਾਲ ਸਮਝੌਤਾ ਨਹੀਂ ਹੁੰਦਾ ਲੋਕ ਸਭਾ ਚੋਣਾਂ ਲਈ ਬਹੁਜਨ ਸਮਾਜ ਪਾਰਟੀ ਦਾ, ਹਾਲਾਂਕਿ ਇਹ ਸਪਸ਼ਟ ਨਹੀਂ ਹੈ। ਕੱਲ ਬਹੁਜਨ ਸਮਾਜ ਪਾਰਟੀ ਦੀ ਮੁਖੀ ਬੀਬੀ ਮਾਇਆਵਤੀ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ, ਭਾਵੇਂ ਉਹਨਾਂ ਨੇ ਐਲਾਨ ਕੀਤਾ ਕਿ ਅਸੀਂ ਪੂਰੇ ਦੇਸ਼ ਦੇ ਵਿੱਚ ਆਪਣੇ ਪੱਧਰ ਤੇ ਚੋਣਾਂ ਲੜਾਂਗੇ ਕਿਸੇ ਨਾਲ ਸਮਝੌਤਾ ਕੀਤੇ ਬਿਨਾਂ, ਇਹ ਸਾਫ਼ ਨਹੀਂ ਹੈ ਕਿ ਕੀ ਅਕਾਲੀ ਦਲ ਨਾਲ ਜਿਹੜਾ ਉਹਨਾਂ ਦਾ ਸਮਝੌਤਾ ਹੈ, ਕੀ ਉਹ ਖਤਮ ਹੋ ਗਿਆ ਜਾਂ ਨਹੀਂ। ਅਗਰ ਅਕਾਲੀ ਦਲ ਨਾਲ 2024 ਦੀਆਂ ਚੋਣਾਂ ਬਹੁਜਨ ਸਮਾਜ ਪਾਰਟੀ ਮਿਲ ਕੇ ਨਹੀਂ ਲੜਦੀ, ਇਹਦੇ ਨਾਲ ਸਿੱਧੇ ਤੌਰ ਤੇ ਅਕਾਲੀ ਦਲ ਲਈ ਇੱਕ ਵੱਡੇ ਘਾਟੇ ਵਾਲੀ ਸਥਿਤੀ ਬਣੇਗੀ, ਕਿਉਂਕਿ ਇਸ ਵਕਤ ਅਕਾਲੀ ਦਲ ਦਾ ਭਾਰਤੀ ਜਨਤਾ ਪਾਰਟੀ ਨਾਲ ਕੋਈ ਸਮਝੌਤਾ ਨਹੀਂ ਹੈ। ਅਗਰ ਬਹੁਜਨ ਸਮਾਜ ਪਾਰਟੀ ਨਾਲ ਵੀ ਸਮਝੌਤਾ ਨਹੀਂ ਹੁੰਦਾ ਤੇ ਪੰਜਾਬ 'ਚ ਅਕਾਲੀ ਦਲ ਨੂੰ ਚਿੰਤਾਜਨਕ ਸਥਿਤੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਇਹ ਮੇਰਾ ਅਨੁਮਾਨ ਹੈ। ਦੂਸਰਾ, ਅਗਰ ਅਸੀਂ ਬਹੁਜਨ ਸਮਾਜ ਪਾਰਟੀ ਦੀ ਗੱਲ ਕਰੀਏ, ਅਗਰ ਬਹੁਜਨ ਸਮਾਜ ਪਾਰਟੀ india ਗਠਬੰਧਨ ਦਾ ਹਿੱਸਾ ਬਣਦੀ ਤੇ ਨਿਸ਼ਚਿਤ ਤੌਰ ਤੇ india ਗਠਬੰਧਨ ਇੱਕ ਮਜ਼ਬੂਤ ਕੜੀ ਦੇ ਤੌਰ ਤੇ ਉੱਭਰ ਸਕਦਾ ਸੀ। ਕੱਲੀ ਬਹੁਜਨ ਸਮਾਜ ਪਾਰਟੀ ਅਗਰ india ਗਠਬੰਧਨ ਚ ਆ ਜਾਂਦੀ ਤੇ bjp ਦੇ ਮੁਕਾਬਲਾ ਕਰਨ ਦੇ ਲਈ ਇਹ ਗਠਬੰਧਨ ਹੋਰ ਤਕੜਾ ਹੋ ਸਕਦਾ ਸੀ। ਪਰ ਗੱਲ ਫਿਰ ਉਹੀ ਹੈ, ਕਿਉਂਕਿ ਬਹੁਜਨ ਸਮਾਜ ਪਾਰਟੀ ਦੇਸ਼ ਦੀਆਂ ਬਹੁਤ ਜ਼ਿਆਦਾ ਸੀਟਾਂ ਦੇ ਉੱਤੇ ਚੋਣ ਲੜਦੀ ਹੈ। ਜੇ ਅਸੀਂ 2019 ਦੀ ਵੀ ਗੱਲ ਕਰੀਏ, ਬਹੁਜਨ ਸਮਾਜ ਪਾਰਟੀ ਨੇ 383 ਪਾਰਲੀਮੈਂਟ ਸੀਟਾਂ ਤੇ ਚੋਣ ਲੜੀ ਸੀ ਔਰ 383 ਦੇ ਵਿੱਚੋਂ 10 ਮੈਂਬਰ ਪਾਰਲੀਮੈਂਟ ਬਹੁਜਨ ਸਮਾਜ ਪਾਰਟੀ ਦੇ ਬਣੇ ਸੀ। 27 ਸੀਟਾਂ ਤੇ ਬਹੁਜਨ ਸਮਾਜ ਪਾਰਟੀ ਦੂਸਰੇ ਨੰਬਰ ਤੇ ਰਹੀ ਔਰ 108 ਸੀਟਾਂ ਤੇ ਬਹੁਜਨ ਸਮਾਜ ਪਾਰਟੀ ਤੀਸਰੇ ਨੰਬਰ ਤੇ ਰਹੀ। ਮਤਲਬ ਬਹੁਜਨ ਸਮਾਜ ਪਾਰਟੀ ਪਹਿਲੇ, ਦੂਸਰੇ ਔਰ ਤੀਸਰੇ ਨੰਬਰ ਦੇ ਮੁਕਾਬਲੇ ਦੇ ਵਿੱਚ ਰਹਿਣ ਵਾਲੀ ਪਾਰਟੀ ਰਹੀ। ਲਗਭਗ ਅਗਰ ਅਸੀਂ ਦੇਖ ਲਈਏ ਤੇ 140 ਦੇ ਕਰੀਬ ਸੀਟਾਂ ਤੇ ਬਹੁਜਨ ਸਮਾਜ ਪਾਰਟੀ ਲਗਾਤਾਰ ਮੁਕਾਬਲੇ 'ਚ ਪਹਿਲੇ, ਦੂਸਰੇ, ਤੀਸਰੇ ਨੰਬਰ ਤੇ ਰਹੀ ਹੈ। ਬਹੁਜਨ ਸਮਾਜ ਪਾਰਟੀ ਵੀ ਕੌਮੀ ਪਾਰਟੀ ਹੈ। ਹੁਣ ਬਹੁਜਨ ਸਮਾਜ ਪਾਰਟੀ ਦਾ 2019 'ਚ ਜੇ ਪਿਛਲੀਆਂ ਲੋਕ ਸਭਾ ਚੋਣਾਂ 'ਚ ਅਸੀਂ ਵੋਟ ਸ਼ੇਅਰ ਦੇਖੀਏ ਤੇ ਲਗਭਗ 3.7% ਵੋਟਾਂ ਬਹੁਜਨ ਸਮਾਜ ਪਾਰਟੀ ਦਾ ਵੋਟ ਸ਼ੇਅਰ ਸੀ ਔਰ ਟੋਟਲ ਲੜੀਆਂ ਗਈਆਂ ਚੋਣਾਂ ਦੇ ਹਿਸਾਬ ਨਾਲ ਅਗਰ ਦੇਖੀਏ ਤਾਂ ਵੈਲਿਡ ਵੋਟ ਸੀ, ਜਿਹੜੇ ਪਰਸੈਂਟੇਜ ਜਿਹੜੇ ਕੰਟੈਸਟਡ ਸੀ, ਉਹ 5.1 ਦਸ਼ਮਲਵ। ਸੋ ਇਹ ਬਹੁਜਨ ਸਮਾਜ ਪਾਰਟੀ ਦੀ ਸਥਿਤੀ ਹੈ। ਔਰ ਜੇ ਅਸੀਂ ਗੱਲ ਕਰੀਏ ਕਿ ਕਿੰਨੀਆਂ ਕਿੰਨੀਆਂ ਸੀਟਾਂ ਬਹੁਜਨ ਸਮਾਜ ਪਾਰਟੀ ਨੇ ਜਿੱਤੀਆਂ ਨੇ, ਇਹ ਸਾਰੇ ਅੰਕੜੇ ਮੈਂ ਕੱਢੇ ਹਰਜੋਤ ਜੀ। ਦੇਖੋ, 2019 ਚ ਬਹੁਜਨ ਸਮਾਜ ਪਾਰਟੀ 383 ਸੀਟਾਂ ਤੇ ਲੜੀ ਤੇ 10 ਜਿੱਤੀ ਤੇ 20 ਚ, 27 ਚ ਦੂਜੇ ਨੰਬਰ ਤੇ, 108 ਚ ਤੀਜੇ ਨੰਬਰ ਤੇ। 2014 ਚ ਬਹੁਜਨ ਸਮਾਜ ਪਾਰਟੀ 503 ਸੀਟਾਂ ਤੇ ਲੜੀ ਸੀ, ਸੋ ਇਹ ਸਥਿਤੀਆਂ 2014 'ਚ ਬਹੁਜਨ ਸਮਾਜ ਪਾਰਟੀ ਕੋਈ ਸੀਟ ਨਹੀਂ ਸੀ ਜਿੱਤ ਸਕੀ। ਇਹ ਬੜੀ ਹੈਰਾਨੀ ਵਾਲੀ ਗੱਲ ਹੈ। 36 ਸੀਟਾਂ ਤੇ ਉਹ ਦੂਜੇ ਨੰਬਰ ਤੇ ਰਹੀ ਸੀ ਔਰ 109 ਸੀਟਾਂ ਤੇ ਤੀਜੇ ਨੰਬਰ ਤੇ। 2009 ਚ ਬਹੁਜਨ ਸਮਾਜ ਪਾਰਟੀ ਕੋਲੇ 21 ਸੀਟਾਂ ਸੀ, 2004 ਚ 19 ਸੀਟਾਂ ਸੀ, 1998 ਚ 5, 1996 ਚ 11, 1991 ਚ 3 ਤੇ 1999 ਚ 3 ਸੀਟਾਂ। ਸੋ ਬਹੁਜਨ ਸਮਾਜ ਪਾਰਟੀ ਵੱਧ ਤੋਂ ਵੱਧ 6.2% ਦਾ ਵੋਟ ਸ਼ੇਅਰ ਪਾਰਟੀ ਵੋਟਸ ਲੈ ਸਕੀ ਹੈ। 6.2% ਪਾਰਟੀ ਵੋਟਾਂ ਬਹੁਜਨ ਸਮਾਜ ਪਾਰਟੀ ਨੇ ਲਈਆਂ ਨੇ। ਔਰ ਇਹ ਅੰਕੜਾ ਬੜਾ ਦਿਲਚਸਪ ਇੱਥੇ ਬਣ ਜਾਂਦਾ ਹੈ ਹਰਜੋਤ ਜੀ, ਜਦੋਂ ਗੱਲ india ਅਲਾਇੰਸ ਦੀ ਹੁੰਦੀ ਹੈ ਤੇ ਪਿਛਲੀਆਂ 2019 ਦੀਆਂ ਲੋਕ ਸਭਾ ਚੋਣਾਂ 'ਚ ਭਾਰਤੀ ਜਨਤਾ ਪਾਰਟੀ 37.7% ਵੋਟਾਂ bjp ਨੂੰ ਮਿਲੀਆਂ ਸੀ ਔਰ ਇੰਡੀਅਨ ਨੈਸ਼ਨਲ congress ਨੂੰ 19.7, ਔਰ ਬਹੁਜਨ ਸਮਾਜ ਪਾਰਟੀ ਦੀਆਂ 6.2% ਵੋਟਾਂ ਹਾਈਐਸਟ ਰਹੀਆਂ ਨੇ, ਭਾਵੇਂ ਪਿਛਲੀ ਵਾਰੀ 3.7 ਸੀ, ਪਰ ਇਹ ਛੋਟਾ ਅੰਕੜਾ ਨਹੀਂ ਹੈ। ਔਰ ਬਹੁਜਨ ਸਮਾਜ ਪਾਰਟੀ ਬਹੁਤ ਚੰਗੀ ਪਰਫਾਰਮੈਂਸ ਕਰਦੀ ਰਹੀ ਹੈ। ਹੁਣ ਪੰਜਾਬ 'ਚ ਵੀ ਬਹੁਜਨ ਸਮਾਜ ਪਾਰਟੀ ਦਾ ਵੋਟ ਪਰਸੈਂਟੇਜ ਹੈ ਜਿਹੜਾ ਉਹ ਚੰਗਾ ਰਹਿੰਦਾ ਹੈ। 2% ਤੋਂ ਜ਼ਿਆਦਾ ਵੋਟ ਪਰਸੈਂਟੇਜ ਅਗਰ ਬਹੁਜਨ ਸਮਾਜ ਪਾਰਟੀ ਪੰਜਾਬ 'ਚ ਹਾਸਲ ਕਰਦੀ ਹੈ ਪਾਰਲੀਮੈਂਟ ਦੀਆਂ ਵੋਟਾਂ 'ਚ, ਉਹਦੇ ਨਾਲ ਹਾਰ ਜਿੱਤ ਦਾ ਫਰਕ ਬਹੁਤ ਜ਼ਿਆਦਾ ਪੈ ਸਕਦਾ ਹੈ। ਇਸ ਕਰਕੇ ਅਗਰ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਇਕੱਠੇ ਰਹਿੰਦੇ ਨੇ, ਇਹ ਇੱਕ ਚੰਗਾ ਗੱਠਜੋੜ ਬਣ ਸਕਦਾ ਹੈ ਪੰਜਾਬ 'ਚ। ਅਗਰ ਅਕਾਲੀ ਦਲ ਔਰ ਬਹੁਜਨ ਸਮਾਜ ਪਾਰਟੀ ਇਕੱਠੇ ਨਹੀਂ ਰਹਿੰਦੇ, ਉਹਦੇ ਨਾਲ ਅਕਾਲੀ ਦਲ ਨੂੰ ਵੀ ਨੁਕਸਾਨ ਹੋ ਸਕਦਾ ਹੈ। ਖੈਰ, ਇਹ ਦੋਵੇਂ ਪਾਰਟੀਆਂ ਮਿਲ ਕੇ ਚੋਣਾਂ ਲੜਨਗੀਆਂ ਜਾਂ ਨਹੀਂ, ਇਹ ਵਕਤ ਦੱਸੇਗਾ।
Dalla ਜੀ, aam aadmi ਪਾਰਟੀ ਦੀ ਸਰਕਾਰ ਵੱਲੋਂ ਵਿਜੀਲੈਂਸ ਜਾਂਚ ਦੇ ਹੁਕਮ ਦਿੱਤੇ ਗਏ ਨੇ ਬਿਜਲੀ ਸਮਝੌਤਿਆਂ ਨੂੰ ਲੈ ਕੇ ਤੇ ਪਾਵਰਕਾਮ ਵੱਲੋਂ ਬਿਜਲੀ ਸਮਝੌਤਿਆਂ ਦੀ ਜਿਹੜੀ ਰਿਕਾਰਡ ਨੇ ਉਹ ਵਿਜੀਲੈਂਸ ਬਿਊਰੋ ਨੂੰ ਸੌਂਪ ਵੀ ਦਿੱਤੇ ਗਏ ਨੇ। ਸੋ ਇਸ ਜਾਂਚ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਹਰਜੋਤ ਜੀ, ਜਿਹੜੇ ਬਿਜਲੀ ਸਮਝੌਤੇ ਨੇ ਪੰਜਾਬ 'ਚ ਹਮੇਸ਼ਾ ਹੀ ਵੱਡਾ ਮੁੱਦਾ ਰਹੇ ਨੇ। ਜਦੋਂ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਦੀ ਸਰਕਾਰ ਸੀ, ਉਸ ਵੇਲੇ ਪੰਜਾਬ ਦੇ ਵਿੱਚ ਬਹੁਤ ਸਾਰੇ ਬਿਜਲੀ ਸਮਝੌਤੇ ਕੀਤੇ ਗਏ। 50-60 ਤੋਂ ਜ਼ਿਆਦਾ ਸੂਰਜੀ ਬਿਜਲੀ ਊਰਜਾ ਦੇ ਸਮਝੌਤੇ ਵੀ ਕੀਤੇ ਗਏ। ਔਰ ਉਸ ਤੋਂ ਬਾਅਦ ਜਦੋਂ congress ਦੀ ਸਰਕਾਰ ਆਈ 2017 'ਚ, 2017 ਦੀਆਂ ਚੋਣਾਂ ਤੋਂ ਪਹਿਲਾਂ ਜਿਹੜੇ ਬਿਜਲੀ ਸਮਝੌਤੇ ਸੀ ਉਹ ਬਹੁਤ ਵੱਡਾ ਮੁੱਦਾ ਪੰਜਾਬ 'ਚ ਬਣੇ। ਸੁਨੀਲ ਜਾਖੜ ਹੋਣ, aam aadmi ਪਾਰਟੀ ਦੇ ਲੀਡਰ ਹੋਣ ਜਾਂ ਭਾਰਤੀ ਜਨਤਾ ਪਾਰਟੀ ਦੇ ਲੀਡਰ ਹੋਣ, ਉਹ ਲਗਾਤਾਰ ਆਪਣੇ ਆਪਣੇ ਤਰਕ ਇਹਨਾਂ ਸਮਝੌਤਿਆਂ ਤੇ ਦਿੰਦੇ ਰਹੇ ਨੇ। ਭਾਵੇਂ ਅਕਾਲੀ ਦਲ ਹੋਵੇ, ਸ਼੍ਰੋਮਣੀ ਅਕਾਲੀ ਦਲ ਇਹਨਾਂ ਸੂਰਜੀ ਊਰਜਾ ਔਰ ਥਰਮਲ ਊਰਜਾ ਦੇ ਸਮਝੌਤਿਆਂ ਨੂੰ ਪੰਜਾਬ ਪੱਖੀ ਦੱਸਦਾ ਰਿਹਾ, bjp punjab ਪੱਖੀ ਦੱਸਦੀ ਰਹੀ, ਜਦਕਿ ਸੁਨੀਲ ਜਾਖੜ, captain amrinder ਸਿੰਘ, ਭਗਵੰਤ ਮਾਨ, ਸੁਖਪਾਲ ਖਹਿਰਾ ਜਦੋਂ aam aadmi ਪਾਰਟੀ 'ਚ ਸੀ, ਇਹਨਾਂ ਸਾਰਿਆਂ ਨੇ ਇਹਨਾਂ ਬਿਜਲੀ ਸਮਝੌਤਿਆਂ ਦਾ ਵਿਰੋਧ ਕੀਤਾ। ਅਮਨ ਅਰੋੜਾ ਨੇ ਵੀ ਇਹਨਾਂ ਬਿਜਲੀ ਸਮਝੌਤਿਆਂ ਦਾ ਵੱਡਾ ਵਿਰੋਧ ਕੀਤਾ ਸੀ। ਉਹਨਾਂ ਨੇ ਕਈ ਵਾਰੀ ਪ੍ਰਾਈਵੇਟ ਮੈਂਬਰ ਬਿੱਲ ਹੈ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਭੇਜਿਆ ਸੀ।
ਹੁਣ ਜਦੋਂ aam aadmi ਪਾਰਟੀ ਨੇ ਚੋਣਾਂ ਤੋਂ ਪਹਿਲਾਂ ਇਹ ਗਰੰਟੀ ਦਿੱਤੀ ਕਿ ਅਸੀਂ ਇੱਕ ਤਾਂ ਬਿਜਲੀ ਜ਼ੀਰੋ ਕਰਾਂਗੇ ਬਿੱਲ ਔਰ ਦੂਸਰਾ ਅਸੀਂ ਬਿਜਲੀ ਸਮਝੌਤੇ ਰੱਦ ਕਰਾਂਗੇ। ਹੁਣ ਭਗਵੰਤ ਮਾਨ ਨੇ ਇਹਨਾਂ ਬਿਜਲੀ ਸਮਝੌਤਿਆਂ ਦੀ ਜਾਂਚ ਵਿਜੀਲੈਂਸ ਬਿਊਰੋ ਨੂੰ ਸੌਂਪੀ ਸੀ, ਜਿਸ ਤੋਂ ਬਾਅਦ ਪਾਵਰਕਾਮ ਨੇ ਬਿਜਲੀ ਸਮਝੌਤਿਆਂ ਦਾ ਸਾਰਾ ਰਿਕਾਰਡ ਹੈ ਜਿਹੜਾ ਉਹ ਵਿਜੀਲੈਂਸ ਬਿਊਰੋ ਨੂੰ ਦਿੱਤਾ ਹੈ। 2007 ਤੋਂ 2017 ਤੱਕ ਅਕਾਲੀ ਭਾਜਪਾ ਦੀ ਸਰਕਾਰ ਰਹੀ। ਉਸ ਦਰਮਿਆਨ ਪੰਜਾਬ ਦੇ ਵਿੱਚ 3 ਥਰਮਲ ਪਲਾਂਟ ਔਰ 50-60 ਤੋਂ ਵੀ ਜ਼ਿਆਦਾ ਸੂਰਜੀ ਊਰਜਾ ਦੇ ਬਿਜਲੀ ਸਮਝੌਤੇ ਹੋਏ। ਬਿਜਲੀ ਸਮਝੌਤੇ ਜਿਹੜੇ ਸੂਰਜੀ ਊਰਜਾ ਦੇ ਹੋਏ, ਉਹਨਾਂ ਦੇ ਜਿਹੜੇ ਪਾਵਰ ਪਰਚੇਜ਼ ਐਗਰੀਮੈਂਟ ਸੀ ਉਹ 3 ਰੁਪਏ 21 ਪੈਸੇ ਪ੍ਰਤੀ ਯੂਨਿਟ ਤੋਂ ਲੈ ਕੇ 9 ਰੁਪਏ ਦੇ ਆਸ-ਪਾਸ ਰਹੇ। ਮੈਂ ਐਗਜ਼ੈਕਟ ਫਿਗਰ ਤਾਂ ਨਹੀਂ ਦੱਸ ਰਿਹਾ। ਔਰ ਕਈ ਵਾਰੀ ਜਿਹੜੇ ਸਮੇਂ-ਸਮੇਂ ਤੇ ਸਰਕਾਰਾਂ ਨੇ ਸੂਰਜੀ ਊਰਜਾ ਦੇ ਸਮਝੌਤੇ ਕੀਤੇ, ਉਹ ਵੱਧ ਤੋਂ ਵੱਧ ਰਕਮ ਹੈ ਜਿਹੜੀ ਉਹ 17.5, 18 ਰੁਪਏ ਪ੍ਰਤੀ ਯੂਨਿਟ ਤੱਕ ਵੀ ਬਿਜਲੀ ਦੇ ਸਮਝੌਤੇ ਹੋਏ ਸੂਰਜੀ ਊਰਜਾ ਦੇ। ਇੰਨਾ ਫਰਕ ਕਿਉਂ? ਵਿਜੀਲੈਂਸ ਬਿਊਰੋ ਇੱਕ ਤਾਂ ਇਹ ਜਾਂਚ ਕਰੇਗੀ ਕਿ ਜਿਹੜੇ ਬਿਜਲੀ ਸਮਝੌਤੇ ਹੋਏ, ਕਿ ਇਹ ਬਿਜਲੀ ਜਿਹੜੀ ਸੂਰਜੀ ਊਰਜਾ ਖਰੀਦੀ ਜਾਣੀ ਸੀ, ਜਿਹੜੇ ਸੂਰਜ ਸੋਲਰ ਪਾਵਰ ਪਲਾਂਟ ਜਿਹਨੂੰ ਅਸੀਂ ਕਹਿੰਦੇ ਆ, ਕੀ ਉਹ ਸਾਰੇ ਸੋਲਰ ਪਾਵਰ ਪਲਾਂਟ ਸਿਆਸਤਦਾਨਾਂ ਦੇ ਤਾਂ ਨਹੀਂ ਸੀ ਜਾਂ ਸਿਆਸਤਦਾਨਾਂ ਦੇ ਰਿਸ਼ਤੇਦਾਰਾਂ ਦੇ ਨਹੀਂ ਸੀ? ਕਿਤੇ ਉਹ ਅਫਸਰਾਂ ਦੇ ਜਾਂ ਅਫਸਰਾਂ ਦੇ ਰਿਸ਼ਤੇਦਾਰਾਂ ਦੇ ਤਾਂ ਨਹੀਂ ਸੀ? ਅਗਰ ਸੀ ਤਾਂ ਕੀ ਕੋਈ ਫਾਇਦਾ ਪਹੁੰਚਾਉਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਗਈ? ਵਿਜੀਲੈਂਸ ਬਿਊਰੋ ਇਹਨਾਂ ਗੱਲਾਂ ਦੀ ਜਾਂਚ ਕਰੇਗੀ ਔਰ ਸ਼੍ਰੋਮਣੀ ਅਕਾਲੀ ਦਲ ਔਰ ਭਾਜਪਾ ਸਰਕਾਰ ਦੇ ਬਹੁਤ ਸਾਰੇ ਜਿਹੜੇ ਲੀਡਰ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਉਸ ਵੇਲੇ ਦੇ ਵੱਡੇ ਵੱਡੇ ਅਫਸਰ ਨੇ, ਉਹਨਾਂ ਦੇ ਰਿਸ਼ਤੇਦਾਰ ਨੇ, ਉਹ ਸਾਰੇ ਰਡਾਰ ਤੇ ਰਹਿਣਗੇ। ਔਰ ਲਗਾਤਾਰ ਜਿਹੜੀ ਵਿਜੀਲੈਂਸ ਬਿਊਰੋ ਹੈ ਉਹ ਵੱਖ-ਵੱਖ ਜਿਹੜੇ ਤਕਨੀਕੀ ਐਕਸਪਰਟ ਹੈ ਉਹਨਾਂ ਦਾ ਸਲਾਹ ਮਸ਼ਵਰਾ ਉਹਨਾਂ ਨਾਲ ਕਰ ਰਹੀ ਹੈ, ਉਹਨਾਂ ਤੋਂ ਜਾਣਕਾਰੀ ਹਾਸਲ ਕੀਤੀ ਜਾ ਰਹੀ ਹੈ ਔਰ ਉਸ ਤੋਂ ਬਾਅਦ ਵਿਜੀਲੈਂਸ ਬਿਊਰੋ ਕੱਲੇ-ਕੱਲੇ ਬਿਜਲੀ ਸਮਝੌਤੇ ਨੂੰ ਤਕਨੀਕੀ ਤੌਰ ਤੇ ਜਾਂਚੇਗੀ, ਪਰਖੇਗੀ। ਔਰ ਬਹੁਤ ਵੱਡੀ ਗੱਲ ਨਹੀਂ ਹੈ ਅਗਰ ਵਿਜੀਲੈਂਸ ਬਿਊਰੋ ਆਉਂਦੇ ਦਿਨਾਂ ਦੇ ਵਿੱਚ ਵੱਡੇ-ਵੱਡੇ ਲੀਡਰਾਂ ਨੂੰ ਵੀ ਸੰਮਣ ਜਾਰੀ ਕਰਕੇ ਵਿਜੀਲੈਂਸ ਬਿਊਰੋ ਦੇ ਦਫ਼ਤਰ ਪੇਸ਼ ਹੋਣ ਲਈ ਕਵੇ, ਕਿਉਂਕਿ ਉਹਨਾਂ ਸਾਰਿਆਂ ਤੋਂ ਹੀ ਪੁੱਛਗਿੱਛ ਕੀਤੀ ਜਾ ਸਕਦੀ ਹੈ ਇਹਨਾਂ ਬਿਜਲੀ ਸਮਝੌਤਿਆਂ ਦੇ ਸਬੰਧ ਦੇ ਵਿੱਚ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਪਹਿਲਾਂ ਕਈ ਵਾਰੀ ਕਹਿ ਚੁੱਕਿਆ ਕਿ ਅਗਰ aam aadmi ਪਾਰਟੀ ਦੀ ਸਰਕਾਰ 'ਚ ਹਿੰਮਤ ਹੈ ਤੇ ਉਹ ਇਹਨਾਂ ਬਿਜਲੀ ਸਮਝੌਤਿਆਂ ਨੂੰ ਰੱਦ ਕਰੇ। ਅਕਾਲੀ ਦਲ ਦਾ ਤਰਕ ਸੀ ਕਿ ਜਿਹੜੇ ਬਿਜਲੀ ਸਮਝੌਤੇ ਹੈ ਪੰਜਾਬ ਦੀਆਂ ਜ਼ਰੂਰਤਾਂ ਮੁਤਾਬਕ ਕੀਤੇ ਗਏ ਸੀ ਔਰ ਜਿੰਨੇ ਵੀ ਇਹਦੇ ਵਿੱਚ ਐਗਰੀਮੈਂਟ ਕੀਤੇ ਗਏ ਨੇ ਸਾਰੇ ਕਾਨੂੰਨੀ ਨਜ਼ਰੀਏ ਤੋਂ ਦਰੁਸਤ ਨੇ ਔਰ ਸਮੇਂ-ਸਮੇਂ ਦੀਆਂ ਸਰਕਾਰਾਂ ਨੇ ਸਾਰੀਆਂ ਨੀਤੀਆਂ ਦੀ ਪਾਲਣਾ ਕਰਕੇ ਇਹਨਾਂ ਬਿਜਲੀ ਸਮਝੌਤਿਆਂ ਨੂੰ ਅੰਜਾਮ ਦਿੱਤਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਲਗਾਤਾਰ ਇਹ ਸਿਹਰਾ ਵੀ ਆਪਣੇ ਮੱਥੇ ਤੇ ਲੈਂਦਾ ਹੈ ਕਿ ਅਸੀਂ ਪੰਜਾਬ ਨੂੰ ਬਿਜਲੀ ਦੇ ਮਾਮਲੇ ਦੇ ਵਿੱਚ ਸਰਪਲਸ ਕੀਤਾ ਹੈ। ਹਾਲਾਂਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਹੜਾ ਜੀਵੀਕੇ ਥਰਮਲ ਪਲਾਂਟ ਸੀ, ਉਹਨੂੰ 1080 ਕਰੋੜ ਰੁਪਏ ਦੇ ਵਿੱਚ ਖਰੀਦਿਆ, ਜਿਹਦਾ ਸ਼੍ਰੋਮਣੀ ਅਕਾਲੀ ਦਲ ਵੱਲੋਂ ਔਰ bjp ਵੱਲੋਂ ਔਰ congress ਵੱਲੋਂ ਭਾਰੀ ਵਿਰੋਧ ਕੀਤਾ ਗਿਆ। ਸ਼੍ਰੋਮਣੀ ਅਕਾਲੀ ਦਲ ਨੇ ਤਾਂ ਕਈ ਸਵਾਲ ਵੀ ਖੜ੍ਹੇ ਕੀਤੇ ਕਿ ਪੰਜਾਬ ਸਰਕਾਰ ਨੇ ਇਸ ਥਰਮਲ ਪਲਾਂਟ ਨੂੰ ਕਿਉਂ ਖਰੀਦਿਆ, ਜਦਕਿ ਲਗਾਤਾਰ ਭਗਵੰਤ ਮਾਨ ਇਹ ਦਾਅਵਾ ਕਰ ਰਹੇ ਨੇ ਕਿ ਹੁਣ ਅਸੀਂ ਜੀਵੀਕੇ ਥਰਮਲ ਪਲਾਂਟ ਤੋਂ ਸਸਤੀ ਬਿਜਲੀ ਹਾਸਲ ਕਰ ਰਹੇ ਹਾਂ, ਜਦਕਿ ਪਿਛਲੀਆਂ ਸਰਕਾਰਾਂ ਵੇਲੇ 7 ਰੁਪਏ ਤੋਂ ਵੀ ਵੱਧ ਪੈਸਿਆਂ ਦੇ ਵਿੱਚ ਸਾਨੂੰ ਬਿਜਲੀ ਇੱਥੋਂ ਮਿਲਦੀ ਸੀ ਔਰ ਇਹ ਪਲਾਂਟ ਖਰੀਦ ਕੇ ਪੰਜਾਬ ਸਰਕਾਰ ਨੇ ਇੱਕ ਚੰਗਾ ਕਦਮ ਪੱਟਿਆ। ਉਂਝ ਮੇਰੀ ਨਜ਼ਰ 'ਚ ਅਗਰ ਸਰਕਾਰ ਇਸ ਤਰ੍ਹਾਂ ਦੇ ਥਰਮਲ ਪਲਾਂਟ ਖਰੀਦਦੀ ਹੈ, ਉਹਦੇ ਨਾਲ ਸਰਕਾਰ ਆਤਮ ਨਿਰਭਰ ਬਣਦੀ ਹੈ, ਕਿਉਂਕਿ ਸਾਡੇ ਕੋਲੇ ਆਪਣੀ ਕੋਲੇ ਦੀ ਸਰਕਾਰੀ ਖਾਨ ਹੈ। ਕੋਲਾ ਅਸੀਂ ਆਪਣੀ ਸਰਕਾਰੀ ਖਾਨ ਚੋਂ ਵਰਤ ਸਕਦੇ ਹਾਂ। ਅਗਲੇ 30-35 ਸਾਲ ਦਾ ਸਾਡੇ ਕੋਲੇ ਕੋਲਾ ਉੱਥੇ ਉਪਲਬਧ ਹੈ ਔਰ ਇਹਦੇ ਨਾਲ ਅਸੀਂ ਬਿਜਲੀ ਸਸਤੀ ਪੈਦਾ ਕਰਾਂਗੇ। ਔਰ ਅਗਰ ਬਿਜਲੀ ਸਸਤੀ ਪੈਦਾ ਹੁੰਦੀ ਹੈ ਸਰਕਾਰੀ ਤੌਰ ਤੇ, ਤੇ ਇਹਦੇ ਨਾਲ ਆਉਂਦੇ ਦਿਨਾਂ ਦੇ ਵਿੱਚ ਉਦਯੋਗਿਕ ਬਿਜਲੀ ਦੇ ਮੁੱਲ ਘਟਾਉਣ ਵਾਲੇ ਪਾਸੇ ਵੀ ਭਗਵੰਤ ਮਾਨ ਅੱਗੇ ਵੱਧ ਸਕਦੇ ਨੇ। ਵੱਖ-ਵੱਖ ਐਕਸਪਰਟ ਨੇ ਇਸ ਤਰੀਕੇ ਦਾ ਓਪੀਨੀਅਨ ਦੇ ਰਹੇ ਨੇ। ਉਂਝ ਅਗਰ ਅਸੀਂ ਜਿਹੜੇ ਡੋਮੈਸਟਿਕ ਸਾਡੇ ਗ੍ਰਾਹਕ ਨੇ ਪੰਜਾਬ ਦੇ ਵਿੱਚ ਜਾਂ ਆਮ ਸਧਾਰਨ ਲੋਕ ਨੇ, ਉਹਨਾਂ ਨੂੰ ਜ਼ੀਰੋ ਬਿੱਲ ਆ ਰਹੇ ਨੇ, 90% ਤੋਂ ਜ਼ਿਆਦਾ ਲੋਕਾਂ ਨੂੰ ਜ਼ੀਰੋ ਬਿੱਲ ਆ ਰਹੇ ਨੇ। ਔਰ ਅਗਰ ਜੀਵੀਕੇ ਦਾ ਥਰਮਲ ਪਲਾਂਟ ਸਰਕਾਰੀ ਤੌਰ ਤੇ ਬਿਜਲੀ ਪੈਦਾ ਕਰ ਰਿਹਾ, ਸਸਤੀ ਬਿਜਲੀ ਪੈਦਾ ਕਰ ਰਿਹਾ, ਇਹਦੇ ਨਾਲ ਪਾਵਰਕਾਮ ਤੇ ਪ੍ਰਤੀ ਯੂਨਿਟ ਜਿਹੜਾ ਬਾਹਰੋਂ ਬਿਜਲੀ ਖਰੀਦਣ ਦਾ ਦਬਾਅ ਹੈ, ਉਹ ਘਟੇਗਾ। ਔਰ ਮੈਨੂੰ ਲੱਗਦਾ ਹੈ ਕਿ ਬਿਜਲੀ ਦੇ ਮਸਲੇ ਦੇ ਉੱਤੇ ਡਿਬੇਟ ਵੀ ਹੋਣੀ ਚਾਹੀਦੀ ਹੈ, ਇਨਵੈਸਟੀਗੇਸ਼ਨ ਵੀ ਹੋਣੀ ਚਾਹੀਦੀ ਹੈ ਔਰ ਆਉਂਦੇ ਦਿਨਾਂ ਦੇ ਵਿੱਚ ਹੋਰ ਜਾਗਰੂਕਤਾ ਬਿਜਲੀ ਦੇ ਮਾਮਲੇ ਦੇ ਵਿੱਚ ਪੈਦਾ ਹੋਏਗੀ।
Dalla ਜੀ, ਕੱਲ੍ਹ ਸੁਖਪਾਲ ਸਿੰਘ ਖਹਿਰਾ ਦੀ ਰਿਹਾਈ ਹੋਈ ਤੇ ਇੱਕ ਵਾਰ ਫਿਰ congress ਪਾਰਟੀ ਦੇ ਵੱਡੇ ਲੀਡਰ ਜੋ ਹੈ ਉੱਥੇ ਪਹੁੰਚੇ ਹੋਣ, ਅਜਿਹੀ ਕੋਈ ਵੀ ਤਸਵੀਰ ਜੋ ਹੈ ਨਜ਼ਰ ਬਿਲਕੁਲ ਵੀ ਨਹੀਂ ਆਈ। navjot Singh sidhu ਵੇਲੇ ਵੀ ਅਜਿਹਾ ਹੀ ਹੋਇਆ ਸੀ ਕਿ congress ਪਾਰਟੀ ਦੇ ਸੰਗਠਨ ਦੇ ਜਿਹੜੇ ਆਗੂ ਲੀਡਰ ਨੇ, ਉਹ ਵੀ ਉਸ ਵੇਲੇ ਉੱਥੇ ਨਹੀਂ ਪਹੁੰਚੇ ਸੀ। ਸੋ ਕਿਵੇਂ ਦੇਖਦੇ ਹੋ, ਇਹ ਕੀ ਸੰਕੇਤ ਇਹ ਨਜ਼ਰ ਆਉਂਦੇ ਨੇ ਕਿ ਉੱਥੇ ਜੋ ਲੀਡਰਸ ਨੇ ਉਹਨਾਂ ਨੂੰ, ਜਿਹੜੇ ਪਹੁੰਚ ਸਕਦੇ ਸੀ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ? ਕੀ ਕਹਿਣਾ ਚਾਹੋਗੇ ਇਸ ਸਭ ਤੇ?
ਹਰਜੋਤ ਜੀ, ਕੱਲ੍ਹ ਸੁਖਪਾਲ ਸਿੰਘ ਖਹਿਰਾ ਰਿਹਾਅ ਹੋਏ, ਉਹਨਾਂ ਨੂੰ ਕਪੂਰਥਲਾ ਦੀ ਅਦਾਲਤ ਵੱਲੋਂ ਜ਼ਮਾਨਤ ਮਿਲੀ ਔਰ ਲਗਭਗ 110 ਦਿਨਾਂ ਤੋਂ ਬਾਅਦ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਸੁਖਪਾਲ ਸਿੰਘ ਖਹਿਰਾ ਆਏ। ਮੈਂ ਸਵਾਲ ਖੜ੍ਹਾ ਇਹ ਕੀਤਾ ਸੀ ਕੱਲ੍ਹ ਵੀ ਕਿ ਜਦੋਂ ਹੀ ਸੁਖਪਾਲ ਸਿੰਘ ਖਹਿਰਾ ਦੇ ਜ਼ਮਾਨਤ ਹੋਣ ਦੀ ਖਬਰ ਮੀਡੀਆ ਦੇ ਵਿੱਚ ਆਈ ਤੇ ਜ਼ਰੂਰ ਇਹ ਸਵਾਲ ਬਣਦਾ ਸੀ ਕਿ ਕੀ congress ਦੀ ਮੂਹਰਲੀ ਲੀਡਰਸ਼ਿਪ, ਜਿਹਦੇ ਵਿੱਚ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨੇ, ਜਨਰਲ ਸਕੱਤਰ ਨੇ ਜਾਂ ਲੀਡਰ ਆਫ ਆਪੋਜੀਸ਼ਨ ਨੇ ਜਾਂ ਹੋਰ ਵੱਡੇ congress ਦੇ ਲੀਡਰ ਨੇ, ਕੀ ਪੁੱਜਣਗੇ? navjot Singh sidhu ਹੁਣਾਂ ਨਾਲ ਵੀ ਉਚੇਚੇ ਤੌਰ ਤੇ ਗੱਲਬਾਤ ਹੋਈ। navjot Singh sidhu ਸਵੇਰੇ ਸਵੇਰੇ delhi ਚਲੇ ਗਏ ਸੀ ਕਿਉਂਕਿ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਵਿੱਚ ਉਹਨਾਂ ਨੇ ਪਟੀਸ਼ਨ ਪਾਈ ਹੋਈ ਹੈ।
ਉੱਥੇ ਉਹਨਾਂ ਨੇ ਮੀਡੀਆ ਨੂੰ ਵੀ ਬਰੀਫਿੰਗ ਕੀਤਾ ਔਰ ਜਦੋਂ navjot Singh sidhu ਨੇ ਮੀਡੀਆ ਨੂੰ ਬਰੀਫ ਕਰਨਾ ਸ਼ੁਰੂ ਕੀਤਾ, ਉਸ ਤੋਂ ਕੁਝ ਸਮਾਂ ਪਹਿਲਾਂ ਹੀ ਇਹ ਖਬਰ ਹੈ ਜਿਹੜੀ ਇਹ ਮੀਡੀਆ ਦੇ ਵਿੱਚ ਨਸ਼ਰ ਹੋਣੀ ਸ਼ੁਰੂ ਹੋਈ ਸੀ ਕਿ ਸੁਖਪਾਲ ਸਿੰਘ ਖਹਿਰਾ ਨੂੰ ਜ਼ਮਾਨਤ ਮਿਲੀ ਹੈ। ਮਤਲਬ navjot Singh sidhu ਚਾਹ ਕੇ ਵੀ ਸ਼ਾਮ ਤੱਕ ਨਹੀਂ ਪਹੁੰਚ ਸਕਦੇ ਸੀ, ਪਰ navjot Singh sidhu ਨੇ ਟੈਲੀਫੋਨ ਤੇ ਸੁਖਪਾਲ ਸਿੰਘ ਖਹਿਰਾ ਨਾਲ ਗੱਲ ਕਰਕੇ ਆਪਣੀ ਅਸਮਰਥਤਾ ਵੀ ਪ੍ਰਗਟ ਕੀਤੀ ਔਰ ਉਹਨਾਂ ਨੇ ਉਹਨਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ, ਕਿਉਂਕਿ ਜਦੋਂ navjot Singh sidhu ਜੇਲ੍ਹ ਵਿੱਚ ਸਨ ਤਾਂ ਸੁਖਪਾਲ ਸਿੰਘ ਖਹਿਰਾ ਉਹਨਾਂ ਨੂੰ ਕਈ ਵਾਰ ਮਿਲਣ ਗਏ। ਦੋਵੇਂ ਲੀਡਰ ਨੇ ਜਿਹੜੇ ਉਹ ਪੰਜਾਬ ਦੇ ਮਸਲਿਆਂ ਤੇ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਹੁਣ ਸੁਖਪਾਲ ਸਿੰਘ ਖਹਿਰਾ ਦੀ ਰਿਹਾਈ ਤੋਂ ਪਹਿਲਾਂ ਪੰਜਾਬ congress ਦੇ ਵੱਡੇ ਵੱਡੇ ਆਗੂ ਜ਼ਰੂਰ ਪਹੁੰਚਣੇ ਚਾਹੀਦੇ ਸੀ, ਪਰ ਅਜਿਹੀਆਂ ਤਸਵੀਰਾਂ ਮੀਡੀਆ ਦੇ ਵਿੱਚ ਨਜ਼ਰ ਨਹੀਂ ਆਈਆਂ ਕਿ punjab ਪ੍ਰਦੇਸ਼ congress ਕਮੇਟੀ ਦੇ ਵੱਡੇ ਵੱਡੇ ਲੀਡਰ 2 ਦਿਨ ਪਹਿਲਾਂ ਹਾਲਾਂਕਿ ਪੰਜਾਬ ਦੇ ਜਿਹੜੇ ਪ੍ਰਭਾਰੀ ਨੇ congress ਦੇ ਦਵਿੰਦਰ ਯਾਦਵ, ਰਾਜਾ ਵੜਿੰਗ ਔਰ ਪ੍ਰਤਾਪ ਸਿੰਘ ਬਾਜਵਾ ਉਚੇਚੇ ਤੌਰ ਤੇ ਜੇਲ੍ਹ ਦੇ ਵਿੱਚ ਮੁਲਾਕਾਤ ਕਰਨ ਗਏ ਸੁਖਪਾਲ ਸਿੰਘ ਖਹਿਰਾ ਨਾਲ, ਪਰ ਕਿਉਂਕਿ ਹੁਣ ਦਵਿੰਦਰ ਯਾਦਵ ਵਾਪਸ delhi ਜਾ ਚੁੱਕੇ ਨੇ, ਕੱਲ congress ਦੀ ਪੰਜਾਬ ਦੀ ਵੱਡੀ ਲੀਡਰਸ਼ਿਪ ਉਹਨਾਂ ਨੂੰ ਹਾਰ ਪਾਉਂਦੀ, ਗਲ 'ਚ ਲੱਡੂ ਖਵਾਉਂਦੀ ਨਜ਼ਰ ਨਹੀਂ ਆਈ। ਤਸਵੀਰਾਂ ਜ਼ਰੂਰ ਆਈਆਂ ਨੇ। ਇਹ ਉਹ ਜਿਹੜੇ ਸਮਰਥਕ ਨੇ ਸੁਖਪਾਲ ਸਿੰਘ ਖਹਿਰਾ ਦੇ, ਜਿਹੜੇ ਲਗਾਤਾਰ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੇ ਰਹੇ, ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਇਹਨਾਂ ਦੇ ਵਿੱਚੋਂ ਕਈ ਤਾਂ ਲਗਾਤਾਰ ਜੇਲ੍ਹ ਦੇ ਬਾਹਰ ਉਹਨਾਂ ਦਾ ਇੰਤਜ਼ਾਰ ਕਰਦੇ ਰਹਿੰਦੇ ਸੀ। ਸੋ ਅਗਰ ਵੱਡੀ ਲੀਡਰਸ਼ਿਪ ਵੀ ਸੁਖਪਾਲ ਸਿੰਘ ਖਹਿਰਾ ਦੀ ਰਿਹਾਈ ਮੌਕੇ ਉਹਨਾਂ ਨੂੰ ਲੈਣ ਗਈ ਹੁੰਦੀ ਤੇ congress ਲਈ ਇਹ ਇੱਕ ਮਜ਼ਬੂਤੀ ਔਰ ਆਪਣੀ ਏਕਤਾ ਵਿਖਾਉਣ ਦਾ ਮੌਕਾ ਸੀ, ਪਰ ਸੁਖਪਾਲ ਸਿੰਘ ਖਹਿਰਾ ਰਿਹਾ ਹੋ ਗਏ। ਜਿਹੜੇ ਉਹਨਾਂ ਦੇ ਸਵਾਗਤ ਕਰਨ ਉਹਨਾਂ ਨੂੰ ਪਹੁੰਚੇ, ਸੁਖਪਾਲ ਸਿੰਘ ਖਹਿਰਾ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ, ਮੂੰਹ ਵੀ ਉਹਨਾਂ ਨੇ ਮਿੱਠਾ ਕਰਾਇਆ, ਹਾਰ ਵੀ ਉਹਨਾਂ ਨੇ ਉਹਨਾਂ ਦੇ ਗਲਾਂ ਦੇ ਵਿੱਚ ਪਾਏ ਔਰ ਸੁਖਪਾਲ ਸਿੰਘ ਖਹਿਰਾ ਨੇ ਆਪਣੇ ਦਿਲ ਦੀਆਂ ਗੱਲਾਂ ਵੀ ਕੀਤੀਆਂ। ਉਹਨਾਂ ਨੇ ਕਿਹਾ ਕਿ ਮੈਂ ਲਗਾਤਾਰ ਮੁੱਦਿਆਂ ਤੇ ਲੜਾਈ ਲੜਦਾ ਰਹੂੰਗਾ। ਹਾਲਾਂਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਜਿਸ ਗੱਲ ਦੀ ਸਜ਼ਾ ਮਿਲੀ ਹੈ, ਉਹਨਾਂ ਨੂੰ ਸਹੀ ਉਹਨਾਂ ਦੇ ਨਾਲ ਨਹੀਂ ਹੋਇਆ। ਉਹਨਾਂ ਨੇ ਇਸ ਤਰੀਕੇ ਦੀ ਗੱਲ, ਸਰਕਾਰ ਪ੍ਰਤੀ ਨਾਰਾਜ਼ਗੀ ਸਾਫ਼ ਤੌਰ ਤੇ ਪ੍ਰਗਟ ਕੀਤੀ ਔਰ ਹੋਰ ਉਹਨਾਂ ਨੇ ਕੀ ਕੀ ਕਿਹਾ, ਇੱਕ ਵਾਰ ਸੁਣਦੇ ਹਾਂ।
ਮੈਂ ਬਿਲਕੁਲ 100% ਬੇਗੁਨਾਹ ਸੀਗਾ। ਇਨੋਸੈਂਟ ਹੋਣ ਦੇ ਬਾਵਜੂਦ ਮੈਨੂੰ ਇਹ ਜਿਹੜਾ ਸੀਗਾ ਇਹ ਕੈਦ ਕੱਟਣੀ ਪਈ ਆ। ਔਰ ਅਫਸੋਸ ਇਸ ਗੱਲ ਦਾ ਵਾ ਕਿ ਅਗਰ ਮੈਂ ਗੁਨਾਹਗਾਰ ਹੁੰਦਾ ਤਾਂ ਫਿਰ ਜਿੰਨੀ ਮਰਜ਼ੀ ਮੈਨੂੰ ਸਜ਼ਾ ਕਰ ਦਿੰਦੇ, ਮੈਨੂੰ ਅੰਦਰ ਕਰ ਦਿੰਦੇ, ਜਿੰਨੇ ਮਰਜ਼ੀ ਪਰਚੇ ਦਰਜ ਕਰ ਦਿੰਦੇ। ਇਸ ਗੱਲ ਦਾ ਥੋੜਾ ਰੰਜ ਮੇਰੇ ਦਿਲ ਵਿੱਚ ਹੈਗਾ, ਨੰਬਰ 1। ਹੈਵਿੰਗ ਸੈਡ that, ਇਹ ਸਾਡੇ ਪੰਜਾਬ ਨਾਲ ਜਾਂ ਪੁਰਾਣੇ ਸਮੇਂ ਤੋਂ ਆ ਕਿ ਤੁਹਾਨੂੰ ਸੱਚ ਬੋਲਣ ਦੀ ਕੀਮਤ ਅਦਾ ਕਰਨੀ ਪੈਂਦੀ ਆ। ਮੈਂ ਆਪਣਾ ਇਹੀ ਐਨਾਲਾਈਜ਼ ਕੀਤਾ ਕਿ ਜੋ ਕੁਝ ਮੇਰੇ ਤੇ ਝੂਠੇ ਪਰਚੇ ਹੋਏ, ਇਹ ਉਹ, ਇਹ ਸਿਰਫ ਜੋ ਮੈਂ ਬੇਬਾਕ ਹੋ ਕੇ ਪੰਜਾਬ ਦੀ ਮੁੱਦਿਆਂ ਦੀ ਗੱਲ, ਆਪਣੇ ਸੂਬੇ ਦੀ, ਆਪਣੀ ਕੌਮ ਦੀ ਗੱਲ ਕਰਦਾ ਰਿਹਾ, ਇਹ ਉਹਦੀ ਮੈਂ ਸਜ਼ਾ ਭੁਗਤੀ ਆ, ਸੱਚ ਬੋਲਣ ਦੀ ਸਜ਼ਾ ਭੁਗਤੀ ਆ।
ਸੋ ਸੁਖਪਾਲ ਸਿੰਘ ਖਹਿਰਾ ਕਹਿ ਰਹੇ ਨੇ ਕਿ ਉਹਨਾਂ ਨੂੰ ਸੱਚ ਬੋਲਣ ਦੀ ਸਜ਼ਾ ਮਿਲੀ ਹੈ। ਉਂਝ ਸਿਆਸਤ ਅਤੇ ਜੇਲ੍ਹ, ਇਹ ਆਣਾ ਜਾਣਾ ਸਿਆਸੀ ਲੀਡਰਾਂ ਦਾ ਜੇਲ੍ਹਾਂ ਦੇ ਵਿੱਚ ਲੱਗਿਆ ਰਹਿੰਦਾ ਹੈ। navjot Singh sidhu ਨੇ ਵੀ ਲਗਾਤਾਰ ਸਾਲ ਦੇ ਕਰੀਬ ਆਪਣੀ ਸਜ਼ਾ ਜੇਲ੍ਹ ਦੇ ਵਿੱਚ ਕੱਟੀ। ਪਰ ਜਦੋਂ navjot Singh sidhu ਦੀ ਰਿਹਾਈ ਸੀ, ਉਸ ਵੇਲੇ navjot Singh sidhu ਦੇ ਨਾਲ ਜਿਹੜੇ ਜੁੜੇ ਹੋਏ ਉਹਨਾਂ ਦੇ ਸਾਥੀ ਸੀ, ਟੀਮ ਮੈਂਬਰ ਸੀ, ਉਹਨਾਂ ਨੇ ਬਹੁਤ ਵੱਡਾ ਇਕੱਠ ਕੀਤਾ ਸੀ। ਇਹ ਫਰਕ ਅਸੀਂ ਜ਼ਰੂਰ ਦੇਖਿਆ। ਹਾਲਾਂਕਿ ਉਦੋਂ ਵੀ congress ਦੇ ਸੰਗਠਨ ਦੇ ਜਿਹੜੇ ਮੂਹਰਲੇ ਲੀਡਰ ਨੇ, ਉਹ ਨਹੀਂ ਪਹੁੰਚੇ ਸੀ। ਉਸ ਵੇਲੇ ਵੀ punjab ਪ੍ਰਦੇਸ਼ congress ਕਮੇਟੀ ਦੇ ਪ੍ਰਧਾਨ ਨਹੀਂ ਪਹੁੰਚੇ ਸੀ, ਪਰ ਹੋਰ ਬਹੁਤ ਸਾਰੇ ਵਰਕਰ ਅਤੇ ਵਲੰਟੀਅਰ ਉੱਥੇ ਜ਼ਰੂਰ ਪਹੁੰਚੇ ਸੀ। ਇੱਕ ਕਾਰਨ ਇਹ ਵੀ ਹੋ ਸਕਦਾ ਹੈ ਕਿਉਂਕਿ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਜਿਹੜੀ ਜ਼ਮਾਨਤ ਤੇ ਸੁਣਵਾਈ ਸੀ, ਉਹ ਪਹਿਲਾਂ ਹੋ ਚੁੱਕੀ ਸੀ, ਫੈਸਲਾ ਰਾਖਵਾਂ ਸੀ, ਕਿਉਂਕਿ ਅਚਾਨਕ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ ਰਿਹਾਈ ਅਦਾਲਤ ਵੱਲੋਂ ਅਨਾਉਂਸ ਕੀਤੀ ਗਈ ਤੇ ਉਸ ਤੋਂ ਥੋੜੀ ਦੇਰ ਬਾਅਦ ਹੀ ਸੁਖਪਾਲ ਸਿੰਘ ਖਹਿਰਾ ਨੂੰ ਰਿਹਾ ਕੀਤਾ ਗਿਆ। ਇਹ ਵੀ ਇੱਕ ਕਾਰਨ ਹੋ ਸਕਦਾ ਹੈ ਕਿ ਬਹੁਤ ਦੂਰੋਂ ਦੂਰੋਂ ਉਹਨਾਂ ਦੇ ਜਿਹੜੇ ਸਮਰਥਕ ਨੇ, ਉੱਥੇ ਨਹੀਂ ਪਹੁੰਚ ਸਕੇ, ਪਰ ਸੁਖਪਾਲ ਸਿੰਘ ਖਹਿਰਾ ਦੀ ਰਿਹਾਈ ਦਾ ਇੰਤਜ਼ਾਰ ਸੀ। ਪਰ congress ਦੀ ਜਿਹੜੀ punjab congress ਦੀ ਮੁੱਖ ਲੀਡਰਸ਼ਿਪ ਹੈ, ਉਹਨਾਂ ਲਈ ਜ਼ਰੂਰੀ ਹੈ ਕਿ ਉਹ ਸਾਰੇ ਇਕੱਠੇ ਹੋ ਕੇ ਭਾਵੇਂ ਸੁਖਪਾਲ ਸਿੰਘ ਖਹਿਰਾ ਉਹਨਾਂ ਦੇ ਘਰ ਜਾਣ, ਭਾਵੇਂ ਸਾਰੇ ਲੀਡਰ ਇਕੱਠੇ ਹੋ ਕੇ ਉਹਨਾਂ ਨੂੰ ਇੱਕ ਵਾਰੀ ਜ਼ਰੂਰ ਮਿਲਣ, ਤਾਂ ਕਿ congress ਦੀ ਏਕਤਾ ਦਾ ਪ੍ਰਗਟਾਵਾ ਹੋਵੇ, ਕਿਉਂਕਿ congress ਇਸ ਵਕਤ ਬਹੁਤ ਧੜਿਆਂ ਦੇ ਵਿੱਚ ਵੰਡੀ ਹੋਈ ਨਜ਼ਰ ਆ ਰਹੀ ਹੈ।
Dalla ਜੀ, congress ਪਾਰਟੀ ਦੇ ਸਾਬਕਾ ਮੰਤਰੀ ਸਾਧੂ ਸਿੰਘ ਧਰਮਸੋਤ ਨੂੰ ਈਡੀ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਸੋ ਇਹ ਗ੍ਰਿਫਤਾਰੀ ਦੇ ਕੀ ਕਾਰਨ ਰਹੇ ਨੇ, ਪੂਰਾ ਮਾਮਲਾ ਤੁਸੀਂ ਜੋ ਹੈ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਿਓ।
ਦੇਖੋ, ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਕੱਲ ਸ਼ਾਮ ਨੂੰ ਹੀ ਨਸ਼ਰ ਹੋਣ ਲੱਗੀਆਂ ਸੀ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਦੀ ਇੱਕ ਟੀਮ ਵੱਲੋਂ ਸਾਧੂ ਸਿੰਘ ਧਰਮਸੋਤ, ਜਿਹੜੇ ਕਿ captain amrinder Singh ਦੇ ਕਿਸੇ ਵੇਲੇ ਬਹੁਤ ਨੇੜੇ ਮੰਨੇ ਜਾਂਦੇ ਸੀ, ਜਦੋਂ captain amrinder Singh ਮੁੱਖ ਮੰਤਰੀ ਸੀ, ਸਾਧੂ ਸਿੰਘ ਧਰਮਸੋਤ punjab 'ਚ ਮੰਤਰੀ ਸੀ, ਸਕਾਲਰਸ਼ਿਪ ਮਾਮਲੇ ਦੇ ਵਿੱਚ ਬਹੁਤ ਵੱਡੇ ਇਲਜ਼ਾਮ ਉਹਨਾਂ ਦੇ ਮੰਤਰਾਲੇ ਤੇ ਲੱਗੇ, ਪਰ captain amrinder ਨੇ ਕਲੀਨ ਚਿੱਟ ਦਿੱਤੀ। ਜੰਗਲਾਤ ਮਹਿਕਮੇ ਦੇ ਵਿੱਚ ਘੁਟਾਲੇ ਦੇ ਇਲਜ਼ਾਮ ਨੇ ਜਿਹੜੇ ਉਹ ਉੱਭਰ ਕੇ ਆਏ ਨੇ ਕਿ congress ਸਰਕਾਰ ਵੇਲੇ ਜੰਗਲਾਤ ਮਹਿਕਮੇ ਦੇ ਵਿੱਚ ਵੱਡਾ ਘੁਟਾਲਾ ਹੋਇਆ। ਸਾਧੂ ਸਿੰਘ ਧਰਮਸੋਤ ਉਹਨਾਂ ਦਾ ਨਾਮ ਵੀ ਘੁਟਾਲੇ ਦੇ ਵਿੱਚ ਆਇਆ, ਜਿਸ ਤੋਂ ਬਾਅਦ punjab ਸਰਕਾਰ ਵੱਲੋਂ ਵੀ ਉਹਨਾਂ ਨੂੰ ਵਿਜੀਲੈਂਸ ਬਿਊਰੋ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਹੁਣ ਖਬਰਾਂ ਨੇ ਕਿ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਉਹਨਾਂ ਨੂੰ ਜੰਗਲਾਤ ਘੁਟਾਲੇ ਦੇ ਸਬੰਧ ਦੇ ਵਿੱਚ ਹੀ ਗ੍ਰਿਫਤਾਰ ਕੀਤਾ ਹੈ। ਸੋ ਮੈਨੂੰ ਉਮੀਦ ਹੈ ਕਿ ਅੱਜ ਕੱਲ੍ਹ ਦੇ ਵਿੱਚ ਹੋਰ ਵੇਰਵੇ ਨੇ ਜਿਹੜੇ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਬਾਹਰ ਆਉਣਗੇ। ਪਰ congress ਦੇ ਲੀਡਰ ਨੇ ਜਿਹੜੇ ਇੱਕ ਤੋਂ ਬਾਅਦ ਇੱਕ ਉਹਨਾਂ ਨੂੰ ਭਾਵੇਂ punjab ਦੇ ਵਿਜੀਲੈਂਸ ਬਿਊਰੋ ਔਰ ਭਾਵੇਂ ਇਨਫੋਰਸਮੈਂਟ ਡਾਇਰੈਕਟੋਰੇਟ ਵੱਲੋਂ ਗ੍ਰਿਫਤਾਰ ਕੀਤਾ ਜਾ ਰਿਹਾ ਹੈ। ਕਿਤੇ ਨਾ ਕਿਤੇ ਇਸ ਗੱਲ ਦਾ ਸ਼ੱਕ ਬਹੁਤ ਵੱਡਾ ਹੈ ਕਿ captain amrinder Singh ਜਿਵੇਂ ਕਹਿੰਦੇ ਸੀ ਕਿ ਬਹੁਤ ਸਾਰੇ ਐਮਐਲਏ ਵਿਧਾਇਕ ਸੀ ਜਿਹੜੇ ਉਹਨਾਂ ਤੇ ਸ਼ੱਕ ਸੀ, ਉਹ ਦਾਗੀ ਸੀ, captain amrinder ਨੇ ਉਸ ਵੇਲੇ ਕਾਰਵਾਈਆਂ ਨਹੀਂ ਕੀਤੀਆਂ, ਉਹ ਡਿਫੈਂਡ ਕਰਦੇ ਰਹੇ, ਉਹਨਾਂ ਨੇ ਕਿਹਾ ਕਿ ਹਾਈ ਕਮਾਂਡ ਦਾ ਦਬਾਅ ਸੀ। ਪਰ navjot Singh sidhu ਔਰ ਹੋਰ ਬਹੁਤ ਸਾਰੇ congress ਦੇ ਇਮਾਨਦਾਰ ਲੀਡਰ ਨੇ, ਜਿਹੜੇ ਵਲੰਟੀਅਰ ਵਰਕਰ ਨੇ, ਉਹ ਲਗਾਤਾਰ captain amrinder Singh ਦੀ ਸਰਕਾਰ ਦੇ ਵਿੱਚ ਮਾਫੀਆ ਰਾਜ ਦੀ ਗੱਲ ਕਰਦੇ ਰਹੇ ਨੇ, ਜਿਹਦੇ ਨਾਲ congress ਨੂੰ ਕਾਫੀ ਨੁਕਸਾਨ ਝੱਲਣਾ ਪਿਆ।
ਹੁਣ ਵੀ ਜਦੋਂ navjot Singh sidhu ਲਗਾਤਾਰ ਮੈਦਾਨ ਦੇ ਵਿੱਚ ਰੈਲੀਆਂ ਕਰ ਰਹੇ ਨੇ ਤੇ ਕਈ ਅਜਿਹੇ ਲੀਡਰ ਜਿਹੜੇ ਖੁਦ ਕਰਪਸ਼ਨ ਦੇ ਇਲਜ਼ਾਮਾਂ 'ਚ ਘਿਰੇ ਹੋਏ ਨੇ, ਉਹ ਲਗਾਤਾਰ ਇਹਨਾਂ ਰੈਲੀਆਂ ਦਾ ਵੀ ਵਿਰੋਧ ਕਰ ਰਹੇ ਨੇ। ਸੋ congress ਨੇ ਅਗਰ ਇਮਾਨਦਾਰੀ ਦੇ ਨਾਲ bjp ਦਾ ਔਰ aam aadmi ਪਾਰਟੀ ਦਾ ਮੁਕਾਬਲਾ ਕਰਨਾ ਹੈ ਤੇ ਘੱਟੋ ਘੱਟ ਉਹ ਲੀਡਰ ਜਿਨ੍ਹਾਂ ਤੇ ਕਰਪਸ਼ਨ ਦੇ ਇਲਜ਼ਾਮ ਨੇ, ਉਹਨਾਂ ਨੂੰ ਥੋੜ੍ਹੇ ਸਮੇਂ ਲਈ ਲਾਂਭੇ ਕਰਕੇ ਦੂਸਰਿਆਂ ਦੇ ਹੱਥ ਦੇ ਵਿੱਚ ਕਮਾਂਡ ਦੇ ਕੇ ਉਹਨਾਂ ਨੂੰ ਅੱਗੇ ਰੱਖਣਾ ਪਊਗਾ, ਤਾਂ ਹੀ congress ਬਿਹਤਰ ਪ੍ਰਦਰਸ਼ਨ ਕਰ ਸਕੇਗੀ। ਬਾਕੀ congress ਪਾਰਟੀ ਦਾ ਇਹ ਅੰਦਰੂਨੀ ਮਾਮਲਾ ਹੈ, ਪਰ ਕਿਉਂਕਿ congress ਪਾਰਟੀ ਲਗਾਤਾਰ ਇਹ ਦਾਅਵੇ ਕਰਦੀ ਹੈ ਕਿ ਅਸੀਂ ਇਮਾਨਦਾਰ ਸਰਕਾਰ ਚਲਾਈ, ਅਸੀਂ ਇਮਾਨਦਾਰੀ ਦੇ ਨਾਲ punjab ਦੇ ਲੋਕਾਂ ਦੀ ਸੇਵਾ ਕਰਾਂਗੇ, ਇਸ ਕਰਕੇ ਇਹ ਸਵਾਲ ਬਣਦੇ ਨੇ ਆਮ ਲੋਕਾਂ ਦੇ ਵੀ ਕਿ ਜਿਹੜੀਆਂ ਪਾਰਟੀਆਂ ਇਮਾਨਦਾਰੀ ਦਾ ਦਾਅਵਾ ਕਰਦੀਆਂ ਨੇ, ਉਹ ਆਪ ਕਰਪਸ਼ਨ ਦੇ ਇਲਜ਼ਾਮਾਂ ਨੂੰ ਕਿਵੇਂ ਨਿਬੜਦੀਆਂ ਨੇ। ਇਹ ਬਹੁਤ ਵੱਡੇ ਸਵਾਲ ਬਣਦੇ ਨੇ।
ਬਹੁਤ ਬਹੁਤ ਧੰਨਵਾਦ dalla ਜੀ ਤੁਹਾਡਾ ਕਿ ਤੁਸੀਂ ਇਹਨਾਂ ਸਾਰੀਆਂ ਖਬਰਾਂ ਦੇ ਉੱਪਰ ਪੂਰੀ ਜਾਣਕਾਰੀ ਤੇ ਆਪਣਾ ਐਨਾਲਿਸਿਸ ਜੋ ਹੈ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਹੈ। ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਪ੍ਰੋਗਰਾਮ ਦੇ ਨਾਲ ਜੁੜੇ ਰਹਿਣ ਦੇ ਲਈ। ਇਸੇ ਦੇ ਨਾਲ ਮੈਨੂੰ ਯਾਨੀ ਕਿ ਹਰਜੋਤ kaur ਨੂੰ ਵੀ ਦਿਓ ਜੀ ਇਜਾਜ਼ਤ। ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ।